ਜਦੋਂ ਕੋਈ ਗ੍ਰੰਥੀ ਸਿੰਘ ਪੰਜ ਸਾਲ ਦਸ ਸਾਲ ਡਿਊਟੀ ਨਿਭਾ ਲੈਂਦਾ, ਫਿਰ ਉਹਦੀ ਤਨਖਾਹ 'ਚ ਵਾਧਾ ਹੁੰਦਾ ਜਾਂ ਉਹ ਕਿਵੇਂ ਹੁੰਦਾ?
ਦੇਖੋ ਜੀ, ਗ੍ਰੰਥੀ ਸਿੰਘਾਂ ਨਾਲੋਂ ਤਾਂ ਜਿਹੜੇ ਮੁੰਡੇ ਫੈਕਟਰੀਆਂ 'ਚ ਕੰਮ ਕਰਦੇ ਨੇ ਉਹ ਚੰਗੇ ਨੇ। ਪਿੰਡ ਨੂੰ ਚਾਹੀਦਾ ਵੀ ਜਿੱਥੇ ਅਸੀਂ ਐਡਾ ਵੱਡਾ ਕਰੋੜ ਤਿੰਨ ਕਰੋੜ ਰੁਪਇਆ ਲਾ ਕੇ ਗੁਰਦੁਆਰਾ ਬਣਾਤਾ, ਕਿ ਉੱਥੇ ਅਸੀਂ ਬਾਬੇ ਦੀ ਪੜ੍ਹਾਈ ਦਾ ਖਰਚਾ ਨਹੀਂ ਚੱਕ ਸਕਦੇ ਬੱਚੇ ਦੀ। ਸਾਡੇ ਬੱਚਿਆਂ ਨੂੰ ਭਾਈ ਤਾਰੂ ਸਿੰਘ ਸੀ ਕੌਣ ਸੀ ਇਹ ਨਹੀਂ ਪਤਾ, ਰਾਂਝਾ ਕੌਣ ਸੀ ਇਹ ਪਤਾ।
ਹੂੰ ਗ੍ਰੰਥੀ ਸਿੰਘ ਕਿਉਂ ਬਣਦਾ ਬੰਦਾ?
ਗ੍ਰੰਥ ਰੌਲੇ ਤਾਂ ਘੜੰਮ ਚੌਧਰੀਆਂ ਦਾ, ਰੌਲਾ ਹੀ ਘੜੰਮ ਚੌਧਰੀਆਂ ਦਾ, ਘੜੰਮ ਚੌਧਰੀਆਂ ਦਾ ਗੰਦ ਪਾਇਆ ਹੋਇਆ।
ਹੂੰ ਫਿਰ ਉਹੀ ਪਾਠੀ ਏਦਾਂ ਕਿਵੇਂ ਮਤਲਬ ਸੌਖੇ ਢੰਗ ਨਾਲ ਬਣ ਜਾਂਦਾ ਵੀ ਜੋ ਜਿਹੜਾ ਉਹ ਇਹ ਕਹਿ ਦਿੰਦੇ ਨੇ ਵੀ ਸਾਡੇ ਅਸੀਂ ਤਾਂ ਜੇ ਜਾਣਾ ਜਾ ਅਸੀਂ ਹੋਰ ਰੱਖ ਲਾਂਗੇ, ਉਹ ਕਿੱਥੋਂ ਆਉਂਦੇ ਨੇ ਫਿਰ?
ਉਹ ਉਹ ਮੈਂ ਤੁਹਾਨੂੰ ਦੇਖੋ, ਉਹ ਪਤਾ
ਉਹ ਕਿਹੜੇ ਨੇ? ਅੱਜ ਸਾਡੇ ਨਾਲ ਮੌਜੂਦ ਨੇ ਭਾਈ ਗੁਰਪਾਲ ਸਿੰਘ ਜੀ, ਜੋ ਪਾਠੀ ਦੀ ਡਿਊਟੀ ਨਿਭਾਉਂਦੇ ਆ। ਅੱਜ ਆਪਾਂ ਉਹਨਾਂ ਨਾਲ ਗੱਲਾਂ ਕਰਾਂਗੇ ਤਾਂ ਉਹਨਾਂ ਨੂੰ ਪੁੱਛਾਂਗੇ ਵੀ ਉਹਨਾਂ ਦੀ ਜਿਹੜੀ ਆ ਜੀਵਨ ਦਸ਼ਾ ਕਿਵੇਂ ਦੀ ਆ ਤੇ ਉਹ ਆਪਣੀ ਰੋਜੀ ਇਸ ਸਮਾਜ ਦੇ ਵਿੱਚ ਕਿਵੇਂ ਕਮਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਗ੍ਰੰਥੀ ਸਿੰਘਾਂ ਦਾ ਇਹ ਇੱਕ ਕਿੱਤਾ ਵਾ ਜਾਂ ਇਹਨੂੰ ਇੱਕ ਆਪਾਂ ਸੇਵਾ ਵਜੋਂ ਦੇਖਿਆ ਜਾ ਸਕਦਾ?
ਦੇਖੋ, ਆਪਾਂ ਪਹਿਲਾਂ ਤਾਂ ਪਿੱਛੇ ਨੂੰ ਜਦੋਂ ਮੁੜਦੇ ਹਾਂ ਹਨਾ, ਤਾਂ ਪਹਿਲੇ ਆਪਣੇ ਹੈੱਡ ਗ੍ਰੰਥੀ ਆਪਾਂ ਇਹ ਕਹਿਣਾ ਵੀ ਬਾਬਾ ਬੁੱਢਾ ਜੀ ਸੀ, ਜੋ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਹੁੰਦੇ ਨਾ।
ਠੀਕ,
ਤੇ ਜੇ ਆਪਾਂ ਇਤਿਹਾਸ ਫਰੋਲ ਕੇ ਦੇਖਦੇ ਹਾਂ, ਗ੍ਰੰਥੀ ਸਿੰਘ ਦਾ ਕਿੱਤਾ ਤੇ ਸੇਵਾ,
ਹੂੰ
ਇਹਦੇ ਵਿੱਚ ਫਰਕ ਇਹ ਹੈ ਵੀ ਗ੍ਰੰਥੀ ਸਿੰਘ ਆਪਣੀ ਡਿਊਟੀ ਨਿਭਾ ਰਿਹਾ, ਡਿਊਟੀ ਹੈ, ਹੁਣ ਉਹਦਾ ਤਾਂ ਕਿੱਤਾ ਹੀ ਹੈ।
ਠੀਕ, ਠੀਕ,
ਜੇ ਆਪਾਂ ਸਿੱਧਾ ਲਫ਼ਜ਼ ਹੈ, ਉਹਦਾ ਤਾਂ ਕਿੱਤਾ ਹੀ ਹੈ। ਕਿੱਤਾ ਕਿਉਂ ਆਦਾ? ਕਿਉਂਕਿ ਉਹਦੀ ਗ੍ਰੰਥੀ ਸਿੰਘ ਦੀ ਮਜਬੂਰੀ ਇਹ ਬਣ ਜਾਂਦੀ ਹੈ ਵੀ ਉਹਨੇ ਆਪਦਾ ਜਿਹੜਾ ਪਰਿਵਾਰ ਮਗਰ ਦੇਖਣਾ, ਉਹ ਗ੍ਰੰਥੀ ਸਿੰਘ ਦੀ ਡਿਊਟੀ ਕਰ ਰਿਹਾ।
ਹੂੰ
ਉਹਦੇ ਪਿੰਡਾਂ ਦੇ ਵਿੱਚ ਗੁਰਦੁਆਰੇ ਨੇ, ਇੱਕ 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 ਪਿੰਡ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਗੁਰਦੁਆਰੇ ਹੁੰਦੇ ਨੇ, ਉਹਦੇ ਰਿਕਾਰਡਿੰਗ ਕਿਤੇ ਸੰਗਤ ਵੱਧ ਹੁੰਦੀ ਆ ਤਾਂ ਉੱਥੇ ਗ੍ਰੰਥੀ ਸਿੰਘ ਦੀ ਤਨਖਾਹ ਵੀ ਵੱਧ ਹੁੰਦੀ ਆ, ਹਨਾ।
ਬਿਲਕੁਲ। ਹੂੰ
ਜਿੱਥੇ ਸੰਗਤ ਜਿੱਥੇ ਆਮਦਨੀ ਨਹੀਂ ਹੁੰਦੀ ਤਾਂ ਫਿਰ ਉੱਥੇ ਕਮੇਟੀ ਵਾਲੇ ਕਹਿੰਦੇ ਨੇ ਵੀ ਸਾਡੇ ਤਾਂ ਆਮਦਨੀ ਨਹੀਂ ਹੈਗੀ, ਤਾਂ ਗ੍ਰੰਥੀ ਸਿੰਘ ਦੀ ਜਿਹੜੀ ਸੈਲਰੀ ਆ ਉਹ ਵੀ ਫਿਰ ਘੱਟ ਹੁੰਦੀ ਆ।
ਹੂੰ
ਕੋਈ ਪੰਜ ਹਜ਼ਾਰ ਤੇ ਡਿਊਟੀ ਕਰ ਰਿਹਾ ਨਾ, ਕੋਈ ਪਝੱਤਰ ਸੌ ਤੇ ਡਿਊਟੀ ਕਰ ਰਿਹਾ, ਕੋਈ ਦਸ ਹਜ਼ਾਰ ਤੇ ਡਿਊਟੀ ਕਰ ਰਿਹਾ।
ਇਹ ਫਰਕ ਕਿਉਂ ਆ ਬਈ?
ਫਰਕ ਦੇਖੋ, ਪਤਾ ਕੀ ਗੱਲ ਆ, ਫਰਕ ਇਹ ਆ, ਪਹਿਲੀ ਗੱਲ ਇਹ ਆ ਵੀ ਮੈਂ ਤਾਂ ਇਹ ਗੱਲ ਕਹਿਣਾ ਵਾ ਵੀ ਗੁਰਦੁਆਰੇ ਪਿੰਡਾਂ ਦੇ ਵਿੱਚ ਬਣਨੇ ਨਹੀਂ ਚਾਹੀਦੇ। ਜੇ ਬਣਨਾ ਚਾਹੀਦਾ ਤਾਂ ਫਿਰ ਇੱਕ ਬਣਨਾ ਚਾਹੀਦਾ।
ਠੀਕ ਆ।
ਜੇ ਗ੍ਰੰਥੀ ਸਿੰਘਾਂ ਜਿਹੜੀ ਹਾਲਤ ਆ, ਹੁਣ ਗੁਰਦੁਆਰੇ ਪਿੰਡ ਦੇ ਵਿੱਚ ਤਿੰਨ ਨੇ, ਠੀਕ ਆ, ਤਿੰਨਾਂ ਦੇ ਵਿੱਚੋਂ ਆਵਾਜ਼ ਵੀ ਇੱਕੋ ਹੀ ਆਉਣੀ ਆ।
ਹੂੰ ਬਿਲਕੁਲ, ਹੂੰ
ਇੱਕੋ ਹੀ ਆਉਣੀ ਨਾ। ਜੇ ਅੰਮ੍ਰਿਤ ਵੇਲੇ ਜਪਜੀ ਸਾਹਿਬ ਦੀ ਬਾਣੀ ਪੜ੍ਹੀ ਤਾਂ ਉਹਦੇ ਇੱਕੋ ਹੀ ਆਵਾਜ਼ ਆਉਣੀ ਆ, ਪੰਜ ਬਾਣੀ ਇੱਕੋ ਹੀ ਪੜ੍ਹੀ ਜਾਣੀ ਨੇ, ਸ਼ਾਮ ਨੂੰ ਰਹਿਰਾਸ ਦੀ ਬਾਣੀ ਇੱਕੋ ਹੀ ਆਵਾਜ਼ ਆਉਣੀ ਆ, ਹਨਾ। ਫਿਰ ਉਹਦੇ ਵਿੱਚ ਕੀ ਹੁੰਦਾ, ਗ੍ਰੰਥੀ ਸਿੰਘ ਰੱਖੇ ਹੁੰਦੇ ਨੇ, ਫਿਰ ਗ੍ਰੰਥੀ ਸਿੰਘ ਵੀ ਅਸੀਂ ਉਹੋ ਜਿਹੇ ਰੱਖ ਲੈਂਦੇ ਆ ਜਿਹੜਾ ਕਹਿ ਦਿੰਦਾ ਵੀ ਚੱਲ ਯਾਰ ਤੈਨੂੰ ਪੰਜ ਬਾਣੀ ਆਉਂਦੇ ਨੇ, ਤੂੰ ਸਾਡਾ ਡੰਗ ਹੀ ਸਾਰੀ ਜਾ।
ਠੀਕ
ਨਹੀਂ ਸਹੀ ਗੱਲ, ਡੰਗ ਹੀ ਸਾਰੀ ਜਾ, ਨਿਤਨੇਮ ਵੀ ਕਰਨਾ ਹੱਥ ਸਵੇਰ ਹਨਾ, ਅਰਦਾਸਾਂ ਨੇ ਕੋਈ ਨਾ ਤੈਨੂੰ ਆਪੀ ਆਜੂ।
ਹੂੰ ਹੂੰ
ਤੇ ਉਦਾਂ ਲੱਗੇ ਹੋਏ ਨੇ ਨਾ, ਫਿਰ ਉਹ ਫਿਰ ਉਹ ਲੱਗੇ ਹੋਏ ਨੇ ਉੱਥੇ। ਫਿਰ ਉਹਦੀ ਘਟਨਾ ਇਹੀ ਨੇ ਵੀ ਪਹਿਲਾਂ ਤਾਂ ਗੁਰਦੁਆਰੇ ਸਾਡੇ ਪਹਿਲੀ ਗੱਲ ਇਹ ਆ ਵੀ ਗੁਰਦੁਆਰੇ ਜਾਏ ਸੋਝੀ ਪਾਏ ਸੀ, ਗੁਰਦੁਆਰੇ ਤੋਂ ਅਸੀਂ ਸੋਝੀ ਲੈਣ ਵਾਸਤੇ ਜਾਣਾ ਸੀ। ਗੁਰਦੁਆਰੇ ਬਣੇ ਕਿਉਂ ਸੀ ਇਹ ਕਿਸੇ ਨੂੰ ਪਤਾ? ਗੁਰਦੁਆਰਾ ਬਣਨ ਦਾ ਕਾਰਨ ਇਹ ਸੀ, ਬਾਬਾ ਨਾਨਕ ਜਿੱਥੇ ਜਾਂਦਾ ਸੀ ਤਾਂ ਉੱਥੇ ਇਹ ਗੱਲ ਕਹਿੰਦਾ ਸੀ ਭਾਈ ਪਿੰਡ ਦੇ ਵਿੱਚ ਧਰਮਸਾਲ ਬਣਾਓ, ਉੱਥੇ ਪੂਜਾ ਕਰਿਆ ਕਰੋ, ਬੰਦਗੀ ਕਰਿਆ ਕਰੋ, ਇਬਾਦਤ ਕਰਿਆ ਕਰੋ ਮਹਾਰਾਜ ਦੀ, ਆਉਂਦੇ ਜਾਂਦੇ ਰਾਹੀਆਂ ਦੀ ਸੇਵਾ ਕਰਿਆ ਕਰੋ, ਕਿਸੇ ਨੂੰ ਪ੍ਰਸਾਦਾ ਛਕਾਤਾ, ਹਨਾ।
ਹੂੰ ਹੂੰ
ਕਿ ਹੁਣ ਅਸੀਂ ਸਾਡਾ ਆਪਣੇ ਕੀ ਇੱਥੇ ਧਰਮ, ਮਹਾਰਾਜ ਨੇ ਤਾਂ ਵੀ ਇੱਕ ਧਰਮਸਾਲ ਵੀ ਬਣਾਇਓ ਭਾਈ, ਬਾਬਾ ਨਾਨਕ ਜਿੱਥੇ ਜਾਂਦੇ। ਹੁਣ ਸਾਡੀਆਂ ਜੈਲਸਾਂ ਨੇ ਇਦਾਂ ਲੈ ਲਿਆ। ਹੁਣ ਜੇ ਜੱਟਾਂ ਨੇ ਇੱਧਰ ਆਪਣੇ ਲੈ ਜੀ, ਮੈਂ ਸਿੱਧੇ ਲਫ਼ਜ਼ ਵਰਤਦਾ, ਜਾਤਾਂ ਪਾਤਾਂ ਹੈ ਨਹੀਂ ਹੈ ਵੈਸੇ, ਕਿਉਂਕਿ ਮੈਂ ਜਾਤ ਪਾਤ ਨੂੰ ਮੰਨਦਾ ਨਹੀਂ ਹੈਗਾ, ਪਹਿਲੀ ਮੇਰੀ ਗੱਲ ਇਹ ਆ, ਕਿਉਂਕਿ ਮਾਨਸ ਕੀ ਜਾਤ ਸਭ ਇੱਕ ਹੈ ਪਹਿਚਾਨ, ਉਹ ਮੇਰੇ ਗੁਰੂ ਪਿਤਾ ਦਾ ਹੁਕਮ ਆ ਦਸਵੇਂ ਪਾਤਸ਼ਾਹ। ਜਾਤਾਂ ਪਾਤਾਂ ਮੈਂ ਤਾਂ ਕਹਿ ਰਿਹਾ ਕਿਉਂਕਿ ਪਿੰਡਾਂ ਦੀ ਹਾਲਤ ਦੱਸ ਰਿਹਾ।
ਹੂੰ
ਲਓ ਜੀ, ਉਹ ਜੱਟਾਂ ਦਾ ਗੁਰਦੁਆਰਾ ਉਹ ਫਲਾਣੇ ਨੂੰ ਬੇੜਿਆਂ ਨੂੰ ਕਰ ਦਿੱਤਾ, ਨੀਵੀਂ ਜਾਤ ਨੂੰ ਆਪਦਾ ਬਣਾ ਲਓ।
ਹੂੰ ਹੂੰ
ਅਸੀਂ ਆਪਦਾ ਬਣਾ ਲਿਆ, ਬੇੜਿਆਂ ਨੇ ਆਪਦਾ ਬਣਾ ਲਿਆ, ਮਜ਼੍ਹਬੀਆਂ ਨੇ ਆਪਦਾ ਬਣਾ ਲਿਆ। ਗੁਰਦੁਆਰੇ ਕਿੰਨੇ ਇਕੱਠੇ ਹੋ ਗਏ? ਤਿੰਨ ਹੋ ਗਏ। ਤਿੰਨਾਂ ਦੇ ਵਿੱਚੋਂ ਫਿਰ ਸੰਗਤ ਉਹੀ ਜਾਣ ਵਾਲੀ ਹੁੰਦੀ ਆ, ਵੰਡੀ ਗਈ ਨਾ ਸੰਗਤ, ਪਿੰਡ ਦੇ ਵਿੱਚ ਜਿੰਨੀਆਂ ਵੋਟਾਂ ਨੇ ਸਾਰੀਆਂ ਵੰਡੀਆਂ ਗਈਆਂ।
ਹੂੰ
ਤਿੰਨ ਗੁਰਦੁਆਰੇ ਇਹਨਾਂ ਦਾ ਇੱਕ ਪਾਸੇ ਕਿੰਨੀ ਸੰਗਤ ਜਾਣ ਲੱਗੀ, ਇੱਕ ਪਾਸੇ ਉਹਦੇ ਰਿਕਾਰਡਿੰਗ ਫਿਰ ਸੈਲੀ ਨਾਲ ਲੱਗਿਆ ਬਾਬੇ ਸਾਡੇ ਤਾਂ ਆਮਦਨ ਇੰਨੀ ਆ, ਡਿਊਟੀ ਕਰਨੀ ਕਰੋ, ਨਹੀਂ ਫਿਰ ਪਾਠੀ ਬਥੇਰੀ।
ਹੂੰ ਠੀਕ ਇਹ ਮਤਲਬ ਮੈਨੂੰ ਇਹ ਦੱਸੋ ਵੀ ਜਿਹੜਾ ਇੱਕ ਗ੍ਰੰਥੀ ਸਿੰਘ ਆ ਉਹਨੂੰ ਕੀ ਉਹਦੀ ਕੁਆਲੀਫਿਕੇਸ਼ਨ ਹੁੰਦੀ ਆ, ਕਿਵੇਂ ਉਹਨੂੰ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ?
ਆ ਗਈ ਨਾ ਗੱਲ ਜੀ। ਦੇਖੋ ਗ੍ਰੰਥੀ ਸਿੰਘ ਦੀ ਜਿਹੜੀ ਮਿਹਨਤ ਹੈ ਗ੍ਰੰਥੀ ਸਿੰਘ ਦੀ, ਪਹਿਲੀ ਗੱਲ ਇਹ ਆ ਵੀ ਉਹ ਕਥਨੀ ਤੋਂ ਬਾਹਰ ਆ, ਪੜ੍ਹਾਈ ਆ ਮਿਹਨਤ।
ਹੂੰ ਠੀਕ ਆ।
ਗੁਰੂ ਗ੍ਰੰਥ ਸਾਹਿਬ ਮਹਾਰਾਜਾਂ ਦੀ ਸਾਰੀ ਸੰਥਿਆ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ, ਫਿਰ ਉਹਦੇ ਵਿੱਚ ਕਿੰਨੇ ਪੰਦਰਾਂ ਕਿੰਨੇ ਭਗਤਾਂ ਦੀ ਬਾਣੀ ਹੈ, ਕਿੰਨੇ ਭੱਟਾਂ ਦੀ ਬਾਣੀ ਹੈ, ਕਿੰਨੇ ਗੁਰਸਿੱਖਾਂ ਦੀ ਬਾਣੀ ਹੈ,
ਹੂੰ
ਕਿਹੜਾ ਰਾਗ ਕਿੱਥੇ ਹੈ, ਕਿੰਨੇ ਰਾਗਾਂ ਦੀ ਬਾਣੀ ਹੈ, ਕਿੰਨੇ ਰਾਗ ਨੇ, ਉਹ ਸਾਰਾ ਜਦੋਂ ਪੜ੍ਹਿਆ ਹੋਏਗਾ ਫਿਰ ਕਥਾ ਕਰਨੀ। ਕਿਉਂਕਿ ਗ੍ਰੰਥੀ ਸਿੰਘ ਦੀ ਡਿਊਟੀ ਇੱਕ ਜੇ ਦੇਖਿਆ ਜਾਵੇ ਕੋਈ ਮਾੜੀ ਮੋਟੀ ਡਿਊਟੀ ਨਹੀਂ ਹੁੰਦੀ ਉਹਦੀ। ਉਹਦੀ ਡਿਊਟੀ ਹਿਸਾਬ ਲਾ ਲਓ ਮੋਦੀ ਆ, ਮੋਦੀ ਦੁਨੀਆ ਦਾ ਰਾਜਾ, ਸਾਰੀ ਦੁਨੀਆ ਦਾ ਰਾਜਾ ਨਾ, ਦੁਨਿਆਵੀ ਰਾਜੇ ਦੀ ਗੱਲ ਕਰਦਾ ਮੈਂ ਇੱਕ ਐਗਜ਼ਾਮਪਲ ਤੌਰ ਤੇ।
ਹੂੰ ਹੂੰ
ਹੁਣ ਉਹਦਾ ਜਿਹੜਾ ਵਜ਼ੀਰ ਆ ਉਹਦੀ ਡਿਊਟੀ ਕਿੰਨੀ ਹੋਊਗੀ ਰਾਜੇ ਦੇ ਕੋਲੇ ਰਹਿਣਾ, ਤੇ ਵਜ਼ੀਰ ਦੀ ਡਿਊਟੀ ਕਿੰਨੀ ਹੋਊਗੀ?
ਹੂੰ
ਦੁਨੀਆ ਦਾ ਰਾਜਾ ਗੁਰੂ ਗ੍ਰੰਥ ਸਾਹਿਬ ਮਹਾਰਾਜ,
ਹੂੰ
ਜਿਹਦੇ ਲੜ ਵਾਜਾਂ ਵਾਲੇ ਸਤਿਗੁਰੂ ਜੀ ਲਾ ਕੇ ਗਿਆ ਅੱਗੇ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਬਾਣੀ ਦੇ ਲੜ ਲਾਗੇ, ਉਹਦੀ ਸੇਵਾ ਦੇ ਵਿੱਚ ਹੈ ਗ੍ਰੰਥੀ ਸਿੰਘ।
ਹੂੰ
ਰਾਜਾ ਇੱਕ ਦੁਨੀਆ ਦਾ ਰਾਜਾ ਗੁਰੂ ਗ੍ਰੰਥ ਸਾਹਿਬ, ਵਜ਼ੀਰ ਹੈ, ਜਿਹੜਾ ਵਜ਼ੀਰ ਹੈ ਉਹਦੀ ਫਿਰ ਪੜ੍ਹਾਈ ਉਨੀ ਗੁਰੂ ਇਤਿਹਾਸ, ਮਹਾਰਾਜ ਗੁਰਬਾਣੀ ਦੇ ਬਾਰੇ ਬੱਚਿਆਂ ਨੂੰ ਦੱਸਣਾ, ਇਤਿਹਾਸ ਬਾਰੇ ਦੱਸਣਾ, ਇਤਿਹਾਸ ਸਾਡਾ ਕੀ ਕਹਿੰਦਾ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਸਾਨੂੰ ਸਾਹਮਣਾ ਕਰਨਾ ਪਿਆ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਕਿਵੇਂ ਬਾਬੇ ਨਾਨਕ ਨੇ ਨਿਰਮਲਾ ਪੰਥ ਚਲਾਇਆ, ਉਹਦੀਆਂ ਪੜ੍ਹਾਈਆਂ ਨੇ ਜੀ।
ਹੂੰ।
ਜਿਵੇਂ ਹੁਣ ਦੁਨਿਆਵੀ ਪੜ੍ਹਾਈ ਆ, ਪਹਿਲੀ ਚ ਪੜ੍ਹਾਈ ਹੋਰ ਆ, ਦੂਜੀ ਚ ਪੜ੍ਹਾਈ ਹੋਰ ਆ ਨਾ, ਉਹਦੀ ਵੀ ਇਹੀ ਪੜ੍ਹਾਈ ਆ, ਵੀ ਯਾਨੀ ਕਿ ਇੱਕ, ਪਰ ਉਹ ਜਿਹੜੀ ਪੜ੍ਹਾਈ ਆ ਇਹ ਪਰਮਾਰਥ ਦੀ ਪੜ੍ਹਾਈ ਆ।
ਹੂੰ।
ਪਰਮਾਰਥ ਦੀ ਪੜ੍ਹਾਈ ਇਹ ਹੈ, ਮੈਂ ਤਾਂ ਕਹਿ ਰਿਹਾ ਵਾਂ, ਇੱਕ ਤਾਂ ਹੈਗੀ ਆ ਆ ਦੁਨਿਆਵੀ ਪੜ੍ਹਾਈ, ਬੰਦਾ ਜੇ ਪੜ੍ਹਦਾ ਉਹਦੇ ਡਿਊਟੀ ਲੱਗ ਜਾਂਦਾ, ਜਿਵੇਂ ਹੁਣ ਤੁਸੀਂ ਪੜ੍ਹੇ ਹੋ, ਕਿਸੇ ਟੀਚਰ ਲੱਗੇ ਹੋ, ਕੋਈ ਡਿਊਟੀ ਕਾਸੇ ਦੀ ਕਰਦਾ।
ਹੂੰ। ਹੂੰ।
ਗ੍ਰੰਥੀ ਸਿੰਘ ਦੀ ਜਿਹੜੀ ਪੜ੍ਹਾਈ ਹੈ ਇਹ ਪਰਮਾਰਥ ਦੀ ਪੜ੍ਹਾਈ ਹੈ। ਪਰਮਾਰਥ ਦਾ ਰਸਤਾ ਭਾਵ ਅਕਾਲ ਪੁਰਖ ਮਿਲਣ ਦਾ ਰਸਤਾ, ਅਕਾਲ ਪੁਰਖ ਦੇ ਮਿਲਾਪ ਦਾ ਰਸਤਾ।
ਠੀਕ।
ਗੁਰਬਾਣੀ ਦੇ ਵਿੱਚ ਇੱਕ ਓੰਕਾਰ ਤੋਂ ਲੈ ਕੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਤੋਂ ਮਹਾਰਾਜ ਨੇ ਬਾਣੀ ਲਿਖੀ, ਪੰਦਰਾਂ ਭਗਤਾਂ ਦੀ ਬਾਣੀ ਹੈ, ਗਿਆਰਾਂ ਭੱਟਾਂ ਦੀ ਬਾਣੀ ਹੈ ਤੇ ਛੇ ਗੁਰੂਆਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਚਾਰ ਗੁਰਸਿੱਖਾਂ ਦੀ ਬਾਣੀ ਹੈ।
ਹੂੰ।
ਤਾਂ ਉਹਨਾਂ ਨੇ ਇੱਕੋ ਹੀ ਗੱਲ ਦਰਸਾਈ ਹੈ ਉਹਦੇ ਵਿੱਚ, ਅਕਾਲ ਪੁਰਖ ਨੂੰ ਮਿਲਣ ਦਾ ਰਸਤਾ, ਇਹ ਪਰਮਾਤਮਾ ਦਾ ਰਸਤਾ, ਉਹਦੇ ਬਾਰੇ ਦੱਸਣਾ, ਗੁਰਬਾਣੀ ਖੋਲ ਕੇ ਦੱਸਣਾ ਵੀ ਗੁਰਬਾਣੀ ਸਾਨੂੰ ਕਹਿੰਦੀ ਕੀ ਹੈ।
ਹੂੰ।
ਗ੍ਰੰਥੀ ਸਿੰਘ, ਜੇ ਗ੍ਰੰਥੀ ਸਿੰਘ ਨੂੰ ਕੁਝ ਆਉਂਦਾ ਹੋਏਗਾ ਤਾਂ ਉਹ ਦੱਸੇਗਾ ਨਾ।
ਹੂੰ।
ਤੇ ਫਿਰ ਹੁਣ ਅੱਜ ਕੱਲ੍ਹ ਕੀ ਕਰਦਾ ਕਮੇਟੀਆਂ ਦੇ ਵਿੱਚ, ਤੇ ਬਾਬਾ ਸਾਡੇ ਕੋਲੇ ਗ੍ਰੰਥੀ ਸਿੰਘ ਬਥੇਰੇ ਨੇ ਬਾਬਾ, ਕੋਈ ਗੱਲ ਨਹੀਂ ਜੇ ਤੂੰ ਛੁੱਟੀ ਕਰਨੀ ਹੈ।
ਹੂੰ।
ਗ੍ਰੰਥੀ ਸਿੰਘ ਦੀ ਜੌਬ ਕੋਈ ਪੱਕੀ ਨਹੀਂ ਹੁੰਦੀ, ਪਹਿਲੀ ਗੱਲ ਆ।
ਅੱਛਾ।
ਉਹਨੂੰ ਚੌਵੀ ਘੰਟੇ ਜਿਵੇਂ ਬਾਰਡਰ ਤੇ ਬਾਰਡਰ ਤੇ ਬਣਿਆ ਰਹਿੰਦਾ ਵੀ ਗੋਲੀ ਕਿੱਧਰੋਂ ਆ ਜਾਣੀ ਹੈ, ਹਨਾ, ਬਣਿਆ ਰਹਿੰਦਾ ਨਾ ਬਾਰਡਰ ਤੇ ਫੌਜਾਂ ਨੂੰ ਵੀ ਗੋਲੀ ਪਤਾ ਨਹੀਂ ਕਿੱਧਰੋਂ ਆ ਜਾਣੀ ਹੈ।
ਹੂੰ। ਹੂੰ।
ਉਵੇਂ ਗ੍ਰੰਥੀ ਸਿੰਘਾਂ ਨੂੰ ਵੀ ਬਣਿਆ ਰਹਿੰਦਾ ਵਾ ਵੀ ਇਹ ਨਹੀਂ ਪਤਾ ਉੱਠ ਕੇ ਕਿਹਨੇ ਕਹਿ ਦੇਣਾ ਵੀ ਬਾਬਾ ਚੱਲ ਹੁਣ ਤੇਰੀ ਛੁੱਟੀ ਆ।
ਬਾਬਾ ਜੀ ਫਿਰ ਐਂ ਦੱਸੋ ਵੀ ਜਿੱਥੇ ਤਨਖਾਹ ਜ਼ਿਆਦਾ ਹੁੰਦੀ ਉੱਥੇ ਤਾਂ ਚਲੋ ਠੀਕ ਹੈ, ਜਿੱਥੇ ਤਨਖਾਹ ਘੱਟ ਹੁੰਦੀ ਆ ਉੱਥੇ ਫਿਰ ਉਹ ਜਿਹੜਾ ਗ੍ਰੰਥੀ ਸਿੰਘ ਆ ਉਹ ਕਿਵੇਂ ਸਰਵਾਈਵ ਕਰਦਾ ਇਹੋ ਜਿਹੀ ਕੰਡੀਸ਼ਨ ਦੇ ਵਿੱਚ?
ਉਹਦੇ ਵਿੱਚ ਦੇਖੋ ਜੀ, ਖੋਲ ਕੇ ਦੇਖੀ ਜੇ ਹੁਣ ਜਿੱਥੇ ਗ੍ਰੰਥੀ ਸਿੰਘ ਦੀ ਤਨਖਾਹ ਘੱਟ ਹੈ, ਹੁਣ ਮੰਨ ਗ੍ਰੰਥੀ ਸਿੰਘ ਪੰਜ ਹਜ਼ਾਰ ਸੱਤ ਹਜ਼ਾਰ ਤੇ ਤਾਂ ਗੁਜ਼ਾਰਾ ਕਰਦਾ ਹਨਾ, ਤਾਂ ਫਿਰ ਉਹ ਨਾਲ ਦੇ ਗੁਰਦੁਆਰਿਆਂ ਦੇ ਵਿੱਚ ਕੰਟੈਕਟ ਕਰੂਗਾ ਵੀ ਯਾਰ ਜੇ ਤੇਰੇ ਕੋਲੇ ਪਾਠ ਹੋਇਆ ਤਾਂ ਮੈਨੂੰ ਸੱਦੀ,
ਹੂੰ। ਹਾਂ, ਜਿਹੜੀ ਆਪਾਂ ਕਹਿੰਦੇ ਹੁੰਦੇ ਆ, ਮੈਂ ਬਹੁਤ ਸਾਰੇ ਆਪਣੇ ਦੋਸਤ ਮਿੱਤਰ ਹੈਗੇ ਆ।
ਹਨਾ ਹਨਾ। ਜਿਵੇਂ ਹੁਣ ਮੰਨ ਆਪਾਂ ਹੁਣ ਕਿਸੇ ਵੀ ਪਿੰਡ ਵਿੱਚ ਬੈਠੇ ਆ, ਗੁਰਦੁਆਰੇ ਪਿੰਡਾਂ ਦੇ ਵਿੱਚ ਹੁੰਦੇ ਨੇ ਨਾ, ਪਹਿਲੇ ਵੀ ਗੱਲ ਕਰਕੇ ਹਟੇ ਆ, ਫਿਰ ਉਹ ਆਪਣੇ ਗ੍ਰੰਥੀ ਸਿੰਘਾਂ ਨਾਲ ਕੰਟੈਕਟ ਕਰੂਗਾ ਵੀ ਯਾਰ ਵੀ ਜੇ ਕਿਤੇ ਹੋਇਆ ਨਾ ਮੈਨੂੰ ਦੱਸੀ ਪਾਠ, ਵੀ ਮੇਰੇ ਬੱਚੇ, ਮੇਰੀ ਪੜ੍ਹਾਈ, ਬੱਚੀ ਪੜ੍ਹਦੀ ਆ, ਬੱਚਾ ਮੇਰਾ ਪੜ੍ਹਦਾ ਵਾ, ਘਰ ਵਾਲੀ ਦਾ ਖਰਚਾ, ਵੀ ਚੱਲ ਵੀ ਮੈਂ ਮੈਨੂੰ ਰੌਲ ਲਾਉਣ ਸੱਦ, ਵੀ ਮੈਂ ਰੌਲ ਲਾਉਂਗਾ।
ਹੂੰ। ਹੂੰ।
ਫਿਰ ਉਹ ਆਪਦਾ ਟਾਈਮ ਸੈੱਟ ਕਰੂਗਾ ਵੀ ਮੈਂ ਆਥਣ ਸਵੇਰ ਦਾ ਨਿਤਨੇਮ ਕਰਨਾ, ਜਿੱਥੇ ਮੈਂ ਡਿਊਟੀ ਕਰਦਾ ਵੀ ਜੇ ਨਾ ਕੀਤਾ ਤਾਂ ਕਮੇਟੀ ਵਾਲਿਆਂ ਨੇ ਕੱਢ ਦੇਣਾ ਵੀ ਹੁੰਦਾ।
ਹੂੰ।
ਫਿਰ ਉਦੋਂ ਰਿਕਾਰਡਿੰਗ, ਫਿਰ ਉਹ ਜਾਂ ਤਾਂ ਰਾਤ ਨੂੰ ਵਿਚਾਰਾ ਦਸ ਵਜੇ ਭੱਜੂਗਾ ਰੌਲ ਲਾਉਣ ਨੂੰ, ਦੋ ਘੰਟੇ ਤਾਂ ਲਾਉਣਾ ਹੀ ਲਾਉਣਾ, ਕਿਉਂਕਿ ਜੇ ਲਾਊਗਾ ਡਿਊਟੀ ਜਾ ਕੇ ਤਾਂ ਪੈਸੇ ਪੈਣਗੇ।
ਹੂੰ।
ਫਿਰ ਉਹ ਫਿਰ ਸਹਿਜ ਪਾਠ ਦੇ ਵਿੱਚ ਟਾਈਮ, ਯਾਰ ਮੈਨੂੰ ਜੇ ਕਿਤੇ ਸਹਿਜ ਪਾਠ ਹੋਇਆ ਤਾਂ ਦੱਸੀ, ਹਨਾ। ਫਿਰ ਉਹ ਏਦਾਂ ਏਦਾਂ ਕਰਕੇ ਫਿਰ ਵਿਚਾਰਾ ਕਦੇ ਉੱਧਰ ਭੱਜ ਦੌੜ।
ਜਿਹੜੇ ਗ੍ਰੰਥੀ ਸਿੰਘ ਨੇ ਇਹੀ ਨਹੀਂ ਹੈਗਾ ਵੀ ਉਹ ਪਾਠ ਹੀ ਕਰਦੇ ਆ, ਹੋਰ ਵੀ ਬਹੁਤ ਉਹ ਇਸ ਤੋਂ ਇਲਾਵਾ ਪਾਠ ਤੋਂ ਹੋਰ ਇਲਾਵਾ ਬਹੁਤ ਕੰਮ ਕਰਦੇ ਆ।
ਦੇਖੋ ਮੇਰੀ ਨਿਗਾਹ ਦੇ ਵਿੱਚ ਕੰਟੈਕਟ ਦੇ ਵਿੱਚ ਵੀਰ ਜੀ ਗ੍ਰੰਥੀ ਸਿੰਘ ਬਹੁਤ ਨੇ ਜਿਹੜੇ ਕਿ ਤੇ ਆਪਦੇ ਹੱਥ ਨੂੰ ਡਿਊਟੀ ਕਰਕੇ ਦਿਨੇ ਵਿਚਾਰਾ ਕੋਈ ਕੱਪੜਾ ਵੇਚਣ ਜਾਂਦਾ, ਹਨਾ, ਕੋਈ ਕਾਸੇ ਕੋਈ ਆਪਣੇ ਇੱਕ ਆਪਣੇ ਕਿਲ੍ਹਾ ਰਾਏਪੁਰ ਪਿੰਡ ਰਾਗੀ ਆ, ਉੱਥੇ ਗ੍ਰੰਥੀ ਸਿੰਘ ਡਿਊਟੀ ਕਰਦਾ ਕੋਈ ਬਾਹਰੋਂ, ਤੇ ਉਹਦੀ ਤਨਖਾਹ ਸਿਰਫ ਸੱਤ ਹਜ਼ਾਰ।
ਜਿਵੇਂ ਮੇਰਾ ਹੂੰ। ਹੂੰ।
ਉਹ ਉਹਨੇ ਹੱਥ ਸੇ ਨਿਤਨੇਮ ਕਰਨਾ, ਨਿਤਨੇਮ ਕਰਕੇ ਉਹਨੇ ਬਸ ਉਹ ਤੋਂ ਬਾਅਦ ਆਪਣੇ ਕੋਈ ਕਥਾ ਨਹੀਂ, ਕੋਈ ਉਹ ਨਹੀਂ, ਉਹਦਾ ਗਿਆ।
ਹੂੰ ਹੂੰ।
ਉਸ ਤੋਂ ਬਾਅਦ ਉਹਨੇ ਆਪਦੇ ਵਿਚਾਰੇ ਨੇ ਸਕੂਟਰੀ ਚੱਕਣੀ, ਚੱਕ ਕੇ ਪਿੰਡਾਂ ਦੇ ਵਿੱਚ ਉਹਨੇ ਕੱਪੜੇ ਵੇਚਣ ਚਲੇ ਜਾਣਾ।
ਵੈਸੇ ਤਾਂ ਹੁਣ ਪੰਜਾਬ ਦੇ ਵਿੱਚ ਬਹੁਤ ਲੋਕ ਕਹਿੰਦੇ ਆ ਵੀ ਕੌਮ ਦੇ ਲਈ ਆਪਾਂ ਨੂੰ ਕੁਝ ਕਰਨਾ ਚਾਹੀਦਾ, ਇਹ ਮੁੱਦੇ ਵੱਲ ਕਿਉਂ ਨਹੀਂ ਲੋਕ ਦੇਖਦੇ?
ਪਰ ਮੈਂ ਦੇਖੋ, ਮੈਂ ਤੁਹਾਡੀ ਗੱਲ ਕੱਟ ਰਿਹਾ ਵੀਰ ਜੀ, ਗੁੱਸਾ ਨਾ ਕਰਿਓ। ਸਾਡੀ ਕੌਮ ਲੰਗਰ ਵੱਡੇ ਵੱਡੇ ਲਾ ਦੂ,
ਹੂੰ।
ਅਸੀਂ ਲੰਗਰ ਲਾਉਣੇ ਜਾਣਦੇ ਹਾਂ। ਮੈਂ ਲੰਗਰ ਬਹੁਤ ਵੱਡਾ ਲਾ ਦੂੰ, ਮੈਂ ਹਿੰਮਤ ਆ, ਕਿਉਂਕਿ ਬਾਬੇ ਨਾਨਕ ਨੇ ਵੀ ਤਾਂ ਲੰਗਰ ਲਾਇਆ।
ਹੂੰ। ਹੂੰ। ਹੂੰ।
ਅਸੀਂ ਉਹੀ ਗੱਲ ਨੂੰ ਲੰਗਰ ਲਾ ਦੂ, ਲੰਗਰ ਲਾ ਉਹਦੇ ਵਿੱਚ ਕੀ ਅਸੀਂ ਲੰਗਰ ਵੱਡਾ ਲਾ ਸਕਦੇ ਹਾਂ, ਸਬੀਲਾਂ ਵੱਡੀਆਂ ਲਾ ਸਕਦੇ ਹਾਂ, ਕੋਈ ਕਮੀ ਨਹੀਂ ਰਹਿ ਸਕਦੀ।
ਹੂੰ। ਹੂੰ।
ਗੁਰਦੁਆਰੇ ਵੱਡੇ ਵੱਡੇ ਬਣਾ ਸਕਦੇ ਹਾਂ, ਕੋਈ ਪੰਜ ਲੱਖ ਦੇ ਦੂ, ਕੋਈ ਬਣਾਉਣ ਨੂੰ ਕੋਈ ਦਸ ਲੱਖ ਦੇ ਦੂ, ਪਰ ਉਹਦੇ ਵਿੱਚ ਜਿਹੜਾ ਗ੍ਰੰਥੀ ਸਿੰਘ ਰੱਖਣਾ ਹਨਾ, ਉਹ ਅਸੀਂ ਪੰਜ ਹਜ਼ਾਰ ਵਾਲੀ ਰੱਖਣਾ।
ਹੂੰ। ਹੂੰ। ਨਹੀਂ, ਫਿਰ ਕਈ ਕਹਿ ਦਿੰਦੇ ਆ ਵੀ ਇਹ ਇਹ ਸੰਕਰਾਂਤ ਨੂੰ ਆਟਾ ਵੀ ਇਕੱਠਾ ਹੁੰਦਾ ਵੀ ਉਹ ਕਿੱਥੇ ਜਾਂਦਾ, ਬਿੱਲ ਮਾਫ ਆ, ਸਿਲੰਡਰ ਦਿੰਨੇ ਆ, ਉਹ ਵੀ ਲੋਕ ਕਈ ਕਹਿੰਦੇ ਨੇ।
ਦੇਖੋ ਮੈਂ ਦੱਸਦਾ, ਬਿੱਲ ਮਾਫ ਆ, ਮੈਨੂੰ ਬਿੱਲ ਦੀ ਕੋਈ ਚਿੰਤਾ ਨਹੀਂ।
ਹੂੰ।
ਹੁਣ ਮੈਂ ਆਪਦੇ ਤੇ ਲਾਉਣਾ, ਚਲੋ ਆਪਾਂ ਦੂਰ ਨਹੀਂ ਜਾਣਾ।
ਹੂੰ।
ਜੱਗ ਤੇ ਪਤਾ ਨਹੀਂ ਕੀ ਕੀ ਬੀਤਿਆ ਹੋਊਗਾ। ਸਿਆਣੇ ਕਹਿੰਦੇ ਨੇ ਇੱਕ ਜੱਗ ਬੀਤੀ ਹੁੰਦੀ, ਇੱਕ ਹੱਡ ਬੀਤੀ ਹੁੰਦੀ ਆ।
ਹੂੰ।
ਜੱਗ ਦਾ ਨਹੀਂ ਮੈਨੂੰ ਪਤਾ ਜੱਗ ਤੇ ਕੀ ਬੀਤਿਆ, ਹੱਡ ਬੀਤੀ।
ਹੂੰ। ਹੂੰ।
ਮੈਂ ਬਚਪਨ ਤੋਂ ਬਚਪਨ ਤੋਂ ਮੈਂ ਬਾਣੀ ਦੇ ਵਿੱਚ ਹਾਂ, ਬਚਪਨ ਤੋਂ ਇਹ ਲਾਈਨ ਦੇ ਵਿੱਚ, ਬਚਪਨ ਤੋਂ। ਬਚਪਨ ਦੇ ਵਿੱਚ ਪੜ੍ਹਦੇ ਸਮੇਂ ਪਿਤਾ ਦੀ ਡੈਥ ਹੋਣ ਤੋਂ ਬਾਅਦ ਮਾਂ ਨੇ ਕਿਰਪਾ ਕੀਤੀ ਵੀ ਤੁਹਾਨੂੰ ਲਾਤਾ ਬਚਪਨ ਤੋਂ ਹੀ।
ਹੂੰ।
ਵੱਡੇ ਭਰਾ ਬਾਣੀ ਪੜ੍ਹਦੇ ਸੀ, ਉਹਨਾਂ ਦੇ ਸਾਡੇ ਚਾਚਾ ਜੀ ਬਾਣੀ ਪੜ੍ਹਦੇ, ਉਹ ਦੇਖ ਦੇਖ ਕੇ ਅਸੀਂ ਬਾਣੀ ਨੂੰ, ਸਾਨੂੰ ਪਤਾ ਕੀ ਕਹਿਣਾ ਛੋਟੇ ਛੋਟੇ ਦਾ, ਹੁਣ ਆਪਦੀ ਬੀਤੀ ਸੁਣਾ ਰਿਹਾ ਵੀ ਤੂੰ ਬਾਣੀ ਪੜ੍ਹਿਆ ਕਰ, ਗੁਰਦੁਆਰੇ ਜਾਇਆ ਕਰ ਹਨਾ, ਤੇ ਤੈਨੂੰ ਬਹੁਤ ਵਧੀਆ ਤੇਰੇ ਤੇ ਕਿਰਪਾ ਹੋਊਗੀ। ਕਿਰਪਾ ਤਾਂ ਹੋਊਗੀ, ਕਿਰਪਾ ਬਹੁਤ ਆ ਗੁਰੂ ਦੀ, ਕਿਰਪਾ ਗੁਰੂ ਦੀ ਬਹੁਤ ਆ।
ਹੂੰ। ਹੂੰ।
ਮੇਰਾ ਬਿੱਲ ਫ੍ਰੀ ਆ, ਕਿਉਂਕਿ ਮੈਂ ਬਿੱਲ ਨਹੀਂ ਭਰਾਉਂਦਾ, ਮੈਂ ਗੁਰਦੁਆਰੇ ਰਹਿਣਾ।
ਹੂੰ।
ਮੇਰੀ ਚੌਵੀ ਘੰਟੇ ਡਿਊਟੀ, ਚੌਵੀ ਘੰਟੇ ਮੇਰੀ ਡਿਊਟੀ ਆ, ਚੌਵੀ ਘੰਟੇ ਮੇਰੀ ਡਿਊਟੀ ਆ, ਬਿੱਲ ਮੇਰਾ ਫ੍ਰੀ ਆ।
ਹੂੰ।
ਪ੍ਰਸਾਦਾ ਪਾਣੀ ਗਜਾ ਮੈਂ ਕਰਦਾ ਰੋਟੀ ਮੈਂ ਜੇ ਮੈਂ ਪਹਿਲੀ ਗੱਲ ਇਹ ਗੁਰੂ ਗੁਰੂ ਦਾ ਸਿੰਘ, ਗੁਰੂ ਦੇ ਵਜ਼ੀਰ ਦਾ ਪਹਿਲੀ ਗੱਲ ਹੈ ਮੰਗਣਾ ਹੀ ਨਹੀਂ ਚਾਹੀਦਾ, ਠੀਕ ਆ।
ਹੂੰ। ਹੂੰ।
ਫਿਰ ਵੀ ਚਲੋ ਗਜਾ ਸਾਡੇ ਸੇਵਾਦਾਰ ਰੱਖਿਆ ਹੋਇਆ, ਸੇਵਾ ਡਾਲੀ ਲੈ ਕੇ ਆਉਂਦਾ, ਠੀਕ ਆ। ਡਾਲੀ ਸਵੇਰ ਮੌਕੇ ਹੁੰਦੀ ਆ, ਸ਼ਾਮ ਮੌਕੇ ਨਹੀਂ ਹੁੰਦੀ। ਕਿ ਮੈਂ ਸਵੇਰ ਜਿਹੜੇ ਸਵੇਰੇ ਡਾਲੀ ਹੁੰਦੀ ਆ, ਉਹ ਪ੍ਰਸਾਦੇ ਸਵੇਰੇ ਵੀ ਉਹੀ ਕੰਮ ਆ, ਦੁਪਹਿਰੇ ਵੀ ਉਹੀ ਕੰਮ, ਸ਼ਾਮ ਨੂੰ ਵੀ ਕੰਮ।
ਹੂੰ।
ਗ੍ਰੰਥੀ ਸਿੰਘ ਦੀ ਹਾਲਤ ਦੱਸ ਰਿਹਾ।
ਹੂੰ, ਬਿਲਕੁਲ।
ਇੱਕ ਵਾਰ ਡਾਲੀ ਹੋ ਗਈ, ਫਿਰ ਦੂਸਰੇ ਨੰਬਰ ਤੇ ਆ ਕੇ ਦੁੱਧ ਦੀ ਗੱਲ।
ਹੂੰ। ਹੂੰ।
ਸੰਗਤਾਂ ਦੁੱਧ ਸਾਨੂੰ ਬਥੇਰਾ ਦੇ ਦਿੰਦੀਆਂ ਨੇ, ਦੁੱਧ ਦੀ ਕਮੀ ਨਹੀਂ, ਠੀਕ ਹੈ ਨਾ।
ਹੂੰ। ਹੂੰ।
ਪਰ ਜਿਹੜੀ ਮੇਰੀ ਜਿਹੜੀ ਮੇਰੀ ਆਪਣੀ ਪਰਸਨਲ ਲਾਈਫ ਦੇ ਵਿੱਚ ਹੁਣ ਮੈਂ ਮਨ ਮੇਰਾ ਹੁਣ ਵਿਆਹ ਹੋਇਆ, ਮੈਂ ਗ੍ਰਸਤੀ ਹਾਂ। ਪਹਿਲੀ ਗੱਲ ਹੈ ਜਦੋਂ ਰੱਖਿਆ ਜਾਂਦਾ ਗ੍ਰੰਥੀ, ਇਹ ਪੁੱਛਿਆ ਜਾਂਦਾ ਬਾਬਾ ਤੇਰਾ ਵਿਆਹ ਹੋਇਆ?
ਹੂੰ। ਇਹ ਕਿਉਂ ਪੁੱਛਦੇ ਆ?
ਇਹ ਤਾਂ ਪੁੱਛਿਆ ਜਾਂਦਾ ਵਾ, ਵੀ ਗ੍ਰੰਥੀ ਸਿੰਘ ਕੋਈ ਅਣਹੋਣੀ ਨਾ ਕਰਦੇ, ਕੋਈ ਏਦਾਂ ਮਾੜੀ ਨਿਗਾਹ ਨਾ ਰੱਖ ਲੇ, ਹਨਾ, ਕਿਉਂਕਿ ਬਹੁਤ ਕੁਝ ਹੁੰਦਾ ਵੀ ਜੇ ਗ੍ਰੰਥੀ ਸਿੰਘ ਦਾ ਆਪਦਾ ਪਰਿਵਾਰ ਹੋਊਗਾ ਤਾਂ ਉਹਨੂੰ ਸੌ ਸ਼ਰਮ ਹੋਊਗੀ, ਸਿੱਧੀ ਜਿਹੀ ਗੱਲ ਆਪਣੇ ਕੋਲੇ।
ਅੱਛਾ। ਹੂੰ। ਠੀਕ ਆ।
ਉਹ ਪਿੱਛੇ ਆਂਦਾ ਵੀ ਵਿਆਹ ਹੋਇਆ, ਹੁਣ ਵਿਆਹ ਹੋਇਆ, ਘਰ ਵਾਲੀ ਦਾ ਖਰਚਾ, ਹੁਣ ਘਰ ਵਾਲੀ ਦਾ ਖਰਚਾ ਮੇਰੀ ਡਾਲੀ ਨੇ ਤਾਂ ਕਰਨਾ ਨਹੀਂ, ਦੁੱਧ ਨੇ ਤਾਂ ਕਰਨਾ ਨਹੀਂ, ਦੁੱਧ ਕਿਹੜਾ ਮੈਂ ਡੈਰੀ ਤੇ ਪਾਉਣਾ, ਦੁੱਧ ਤਾਂ ਮੈਨੂੰ ਪੀਣ ਨੂੰ ਦਿੱਤਾ ਤੁਸੀਂ, ਤੁਸੀਂ ਮੈਨੂੰ ਦੁੱਧ ਪੀਣ ਨੂੰ ਦਸ ਕਿੱਲੋ ਦਿੱਤਾ, ਮੈਨੂੰ ਮਾਰਨਾ।
ਹੂੰ। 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 ਹੂੰ।
ਸੁਣ, ਦੁੱਧ ਇਕੱਠਾ ਹੋ ਗਿਆ, ਦੁੱਧ ਡੈਰੀ ਤੇ ਮੈਂ ਪਾਉਣਾ ਨਹੀਂ, ਤਨਖਾਹ ਮੇਰੀ ਉਹੀ ਦਸ ਹਜ਼ਾਰ, ਚੌਵੀ ਘੰਟੇ ਮੇਰੀ ਡਿਊਟੀ ਆ, ਘਰ ਵਾਲੀ ਦਾ ਮੇਰੇ ਦਾ ਖਰਚਾ ਹੋ ਗਿਆ।
ਹੂੰ। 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 ਹੂੰ।
ਦੂਸਰੇ ਨੰਬਰ ਤੇ ਮੇਰੇ ਫਿਰ ਪਰਿਵਾਰ ਲਾ ਲਾ, ਬੱਚੇ ਲਾ ਲਾ, ਬੱਚਿਆਂ ਦੀ ਪੜ੍ਹਾਈ ਦਾ ਖਰਚਾ, ਬੱਚੇ ਪੜ੍ਹਦੇ ਨੇ, ਕਿ ਮੈਂ ਦਸ ਹਜ਼ਾਰ ਰੁਪਏ ਦੇ ਵਿੱਚੋਂ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਕਰ ਸਕਦਾ?
ਹੂੰ। ਹੂੰ। ਬਾਬਾ ਜੀ, ਇਹ ਫਿਰ ਮਤਲਬ ਜਦੋਂ ਕੋਈ ਗ੍ਰੰਥੀ ਸਿੰਘ ਪੰਜ ਸਾਲ ਦਸ ਸਾਲ ਡਿਊਟੀ ਨਿਭਾ ਲੈਂਦਾ, ਫਿਰ ਉਹਦੀ ਤਨਖਾਹ 'ਚ ਵਾਧਾ ਹੁੰਦਾ ਜਾਂ ਕਿਵੇਂ ਹੁੰਦਾ ਇਹ?
ਦੇਖੋ ਜੀ, ਗ੍ਰੰਥੀ ਸਿੰਘਾਂ ਨਾਲੋਂ ਤਾਂ ਜਿਹੜੇ ਮੁੰਡੇ ਫੈਕਟਰੀਆਂ 'ਚ ਕੰਮ ਕਰਦੇ ਨੇ, ਲਿਮਟਿਡ ਫੈਕਟਰੀ ਨੇ, ਉਹ ਚੰਗੇ ਨੇ।
ਹੂੰ।
ਲਿਮਟਿਡ ਲਿਮਟਿਡ ਫੈਕਟਰੀਆਂ ਦੇ ਵਿੱਚ ਉਹਦਾ ਕੰਮ ਕਰਦੇ ਨੇ, ਅੱਠ ਘੰਟੇ ਡਿਊਟੀ ਕਰਦੇ ਨੇ, ਅੱਠ ਘੰਟੇ ਡਿਊਟੀ ਕਰਕੇ ਆਪਦੇ ਸਵੇਰੇ ਅੱਠ ਵਜੇ ਜਾਂਦੇ ਨੇ, ਪੰਜ ਵਜੇ ਨੂੰ ਆਪਦੇ ਪਰਿਵਾਰ 'ਚ ਆ ਜਾਂਦੇ ਨੇ।
ਹੂੰ।
ਗ੍ਰੰਥੀ ਸਿੰਘ ਦਾ ਉਹਦਾ ਪਰਿਵਾਰ ਛੱਡੀ ਬੈਠਾ ਹੁੰਦਾ, ਉਹਨੂੰ ਤਾਂ ਇੱਕ ਦਿਨ ਵੀ ਜਿਹਨੇ ਉਹਦੇ ਗਾਹਾਂ ਰਿਸ਼ਤੇਦਾਰਾਂ 'ਚ ਕਿਤੇ ਆਪਦੇ ਮੇਰੇ ਵਰਗੇ ਨੇ ਸਹੁਰੇ ਵੀ ਮਿਲਣ ਜਾਣਾ ਹੋਵੇ, ਹਨਾ, ਜਾਂ ਕਿਤੇ ਹੋਰ ਕਿਤੇ ਕਹਿ ਲਈ, ਜਾਂ ਰਿਸ਼ਤੇਦਾਰ 'ਚ ਮਾਸੀਆਂ ਨੂੰ, ਜਾਂ ਮੇਰੇ ਵੀ ਰਿਸ਼ਤੇਦਾਰ ਨੇ, ਹਨਾ, ਤਾਂ ਜਾਣਾ ਹੋਵੇ ਤਾਂ ਮੈਨੂੰ ਫਿਰ ਇੱਕ ਦਿਨ ਮੈਂ ਛੁੱਟੀ ਲੈਣੀ ਪਊ, ਛੁੱਟੀ ਲਊਂਗਾ ਤਾਂ ਮੈਂ ਜਾਊਂਗਾ, ਨਹੀਂ ਫਿਰ ਰਿਸ਼ਤੇਦਾਰਾਂ ਕੋਲੇ ਆ ਨਹੀਂ ਬੈਠੇ ਕੰਮ ਕਰਦੇ ਆ।
ਹੂੰ। ਹੂੰ। ਹੂੰ।
ਭਾਵ ਸਾਡਾ ਵੀਜ਼ਾ ਲੱਗਿਆ ਹੋਇਆ ਵਾ, ਜਿਵੇਂ ਆਪਾਂ ਹੁਣ ਦੁਬਈ ਚਲੇ ਗਏ, ਆਪਾਂ ਦੋ ਸਾਲ ਉੱਧਰ ਮਿਲਣਾ ਹੀ ਨਹੀਂ ਕਿਸੇ ਨੂੰ, ਉਵੇਂ ਪਾਠੀ ਦੀ ਜਿਵੇਂ ਪਾਠੀ ਸਿੰਘ ਜਾਂ ਭਾਵੇਂ ਪਿੰਡ ਦੇ ਨੇੜੇ ਬੈਠਾ ਹੋਵੇ, ਪਿੰਡ ਦੇ ਨੇੜੇ ਬੈਠਾ ਹੋਵੇ, ਉਹਦੇ ਵਿੱਚ ਹਾਲਤ ਉਹਦੀ ਉਹੀ ਹੋ ਜਾਂਦੀ ਆ, ਹਨਾ।
ਹੂੰ। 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 ਅੱਛਾ। ਹੂੰ। ਹੂੰ।
ਤੇ ਉਹਦੀ ਹਾਲਤ ਜਦੋਂ ਉਦਾਂ ਦੀ ਹੋ ਜਾਂਦੀ ਆ ਤਾਂ ਫਿਰ ਹੁਣ ਲਿਮਟਿਡ ਫੈਕਟਰੀ ਨੇ ਮੈਂ ਕਿਉਂ ਕਿਹਾ, ਅੱਠ ਘੰਟੇ ਡਿਊਟੀ ਕਰਕੇ ਉਹਨਾਂ ਦਾ ਫੰਡ ਕੱਟਿਆ ਜਾਂਦਾ, ਹਨਾ, ਕਿਤੇ ਜੋ ਦਸ ਸਾਲ ਬਾਰਾਂ ਸਾਲ ਉਹਨਾਂ ਦੇ ਲੱਗਦੇ ਨੇ, ਪੰਜ ਸਾਲ ਦਾ ਫੰਡ ਦਿੱਤਾ ਜਾਂਦਾ, ਹਨਾ।
ਹੂੰ। ਹੂੰ।
ਤੇ ਸਾਨੂੰ ਤਾਂ ਇੱਥੇ ਨਾ ਮੈਡੀਕਲ ਫ੍ਰੀ ਆ, ਚੱਲ ਵੀ ਬਾਬੇ ਦਾ ਮੈਡੀਕਲ ਹੀ ਫ੍ਰੀ ਹੋਵੇ, ਚੱਲ ਬਾਬਾ ਨੇੜੇ ਤੇੜੇ ਪਾਠੀ ਸਿੰਘ ਬਿਮਾਰ ਹੋਵੇ ਜਾਂ ਉਹਨੂੰ ਦਵਾਈ ਦਵਾਈ ਮਾੜਾ ਮੋਟਾ, ਫਿਰ ਬੱਚਿਆਂ ਦੀ ਪੜ੍ਹਾਈ ਦਾ ਖਰਚਾ।
ਹੂੰ।
ਜਿਹੜੇ ਪਿੰਡ ਦੇ ਵਿੱਚ ਡਿਊਟੀ ਕਰ ਰਿਹਾ ਗ੍ਰੰਥੀ ਸਿੰਘ, ਤਾਂ ਉਹ ਪਿੰਡ ਨੂੰ ਚਾਹੀਦਾ ਵੀ ਜਿੱਥੇ ਅਸੀਂ ਐਡਾ ਵੱਡਾ ਕਰੋੜ ਤਿੰਨ ਕਰੋੜ ਰੁਪਇਆ ਲਾ ਕੇ ਗੁਰਦੁਆਰਾ ਬਣਾਤਾ, ਕਿ ਉੱਥੇ ਅਸੀਂ ਬਾਬੇ ਦੀ ਪੜ੍ਹਾਈ ਦਾ ਖਰਚਾ ਨਹੀਂ ਚੱਕ ਸਕਦੇ ਬੱਚੇ ਦੀ?
ਬਹੁਤ। ਹੂੰ।
ਦੇ ਸਕਦੇ ਨੇ, ਕਰ ਸਕਦੇ ਨੇ ਨਾ ਖਰਚਾ।
ਬਿਲਕੁਲ ਦੇ ਸਕਦੇ। ਹੂੰ।
ਪੰਜ ਕਰੋੜ ਰੁਪਇਆ ਗੁਰਦੁਆਰੇ ਤੇ ਲਾਤਾ ਹੈਗਾ ਸਾਡੇ ਕੋਲੇ, ਦਮ ਰੱਖਦੇ ਆ ਜੀ, ਦਸ ਲੱਖ ਦੇਣ ਦਾ ਦਮ ਰੱਖਦੇ ਆ, ਕੋਈ ਵੀਹ ਲੱਖ ਦੇਣ ਦਾ ਦਮ ਰੱਖਦਾ, ਕੋਈ ਤੀਹ ਲੱਖ ਦਿੰਦਾ, ਠੀਕ ਹੈ ਨਾ।
ਹੂੰ। ਹੂੰ।
ਪਰ ਉਹਦੇ ਵਿੱਚ ਕੋਈ ਉਹਦੇ ਵਿੱਚ ਗ੍ਰੰਥੀ ਸਿੰਘ ਦੇ ਜਿਹੜੇ ਬੱਚੇ ਨੇ ਉਹਨਾਂ ਦੀ ਪੜ੍ਹਾਈ ਦਾ ਖਰਚਾ, ਗ੍ਰੰਥੀ ਸਿੰਘ ਦੀ ਰਿਹਾਇਸ਼ ਆਪਦੀ ਕੋਈ ਨਹੀਂ ਹੁੰਦੀ, ਗੁਰਦੁਆਰੇ ਰਿਹਾਇਸ਼ ਹੁੰਦੀ ਆ ਉਹਦੀ, ਉਹਦਾ ਆਪਦਾ ਕੋਈ ਘਰ ਨਹੀਂ ਹੁੰਦਾ, ਜਦੋਂ ਵਿਚਾਰੇ ਕੋਲੇ ਘਰ ਨਾ ਹੋਵੇ, ਹਨਾ, ਗ੍ਰੰਥੀ ਸਿੰਘ ਕੋਲੇ ਉਹ ਡਿਊਟੀ ਕਰਦਾ ਹੋਵੇ ਤੇ ਉਹਨੂੰ ਜੇ ਕਿਤੇ ਮੂਹਰੇ ਬੋਲਦੇ ਵੀ ਹੁਣ ਕਮੇਟੀ ਵਾਲੇ ਸਾਨੂੰ ਝੱਲਣੀਆਂ ਪੈਂਦੀਆਂ ਨੇ ਵੀ ਜੇ ਯਾਰ ਮੈਂ ਮੂਹਰੇ ਕੋਈ ਜਵਾਬ ਦੇਤਾ, ਮੇਰੇ ਕੋਲੇ ਕੋਈ ਘਰ ਹੈ ਨਹੀਂਗਾ, ਤਾਂ ਮੈਂ ਉਹਦੇ ਜਵਾਕਾਂ ਨੂੰ ਕਿੱਥੇ ਲੈ ਕੇ ਜਾਵਾਂ।
ਹੂੰ।
ਇਹ ਹੱਡ ਬੀਤੀ ਆ, ਮੈਂ ਉਹਦੇ ਜਵਾਕਾਂ ਨੂੰ ਕਿੱਥੇ ਲੈ ਕੇ ਤਾਂ ਮੈਂ ਫਿਰ ਮੈਨੂੰ ਕਮੇਟੀ ਵਾਲੇ ਜਾਈ ਗਾਲਾਂ ਕੱਢਣ, ਮੈਨੂੰ ਸੁਣਨੀਆਂ ਪੈਣਗੀਆਂ।
ਹੂੰ। ਬੇਸਿਕ ਲੋੜਾਂ ਕੀ ਨੇ, ਮਤਲਬ ਕਿਵੇਂ ਸੁਧਾਰੀ ਜਾ ਸਕਦੀ ਹੈ, ਕਿੰਨੀ ਕੁ ਜਿਹੜੀ ਆਮਦਨ ਆ ਦਿੱਤੀ ਜਾ ਸਕਦੀ ਹੈ ਵੀ ਗ੍ਰੰਥੀ ਸਿੰਘ ਵੀ ਆਪਣੇ ਜਿਹੜੇ ਬੱਚਿਆਂ ਨੂੰ ਉਹ ਚੰਗੀ ਸਿੱਖਿਆ ਦੇ ਸਕੇ, ਉਹਨਾਂ ਦਾ ਪਾਲਣ ਪੋਸ਼ਣ ਕਰ ਸਕੇ।
ਦੇਖੋ, ਪਹਿਲੀ ਗੱਲ ਇਹ ਆ ਜੀ, ਜਿਹੜੇ ਗ੍ਰੰਥੀ ਸਿੰਘ ਡਿਊਟੀ ਕਰਦੇ ਨੇ, ਜਿੱਥੇ ਗੁਰੂ ਘਰਾਂ ਦੇ ਵਿੱਚ ਡਿਊਟੀ ਹੋ ਰਹੀ ਆ, ਉਹ ਗੁਰੂ ਘਰਾਂ ਦੇ ਜਿਹੜੇ ਵੀ ਪ੍ਰਬੰਧਕ ਨੇ, ਭਾਵੇਂ ਨਗਰ ਆ, ਨਗਰ ਸਾਰੇ ਹੀ ਪ੍ਰਬੰਧਕ ਹੁੰਦਾ, ਤੇ ਜਿਹੜੇ ਪ੍ਰਬੰਧਕ ਨੇ ਨਗਰ ਆ, ਜਿਹੜੇ ਨਗਰ ਦੇ ਵਿੱਚ ਗੁਰਦੁਆਰਾ ਹੈਗਾ, ਤਾਂ ਉੱਥੇ ਗ੍ਰੰਥੀ ਸਿੰਘ ਨੇ ਜਿਹੜਾ ਸਹੂਲਤਾਂ ਨੇ, ਪਹਿਲਾਂ ਤਾਂ ਇਹ ਆ ਵੀ ਉਹਦੀਆਂ ਲੋੜੀਂਦਾ ਜਿਹੜੀਆਂ ਲੋੜਾਂ ਨੇ, ਬਾਬਾ ਤੇਰੇ ਕੋਲੇ ਘਰ ਹੈ ਕੋਈ?
ਹੂੰ। ਹੂੰ।
ਨਹੀਂ ਹੈਗਾ ਤਾਂ ਅਸੀਂ ਤੈਨੂੰ ਉਹਦੇ ਪਿੰਡ ਪਾ ਕੇ ਦਿੰਦੇ ਆ ਯਾਰ, ਪਰ ਸੇਵਾ ਵਧੀਆ ਕਰਨੀ ਆ।
ਹੂੰ।
ਸੇਵਾ ਇਹ ਕਰਨੀ ਆ ਤਾਂ ਕਿ ਸਾਡੇ ਬੱਚੇ ਸਿੱਖੀ ਦੇ ਨਾਲ ਜੁੜਨ,
ਹੂੰ।
ਕਿ ਸਾਡੇ ਬੱਚੇ ਸਿੱਖੀ ਦੇ ਨਾਲ ਜੁੜਨ, ਸਾਡੇ ਬੱਚੇ ਨਸ਼ਿਆਂ ਵੱਲ ਨਾ ਜਾਣ।
ਹੂੰ।
ਨਸ਼ਿਆਂ ਵੱਲ ਨਾ ਜਾਣੇ ਤੇਰੀ ਡਿਊਟੀ ਆ, ਬੱਚਿਆਂ ਨੂੰ ਸਿੱਧੇ ਰਸਤੇ ਪਾਉਣਾ ਤੇਰੀ ਡਿਊਟੀ ਆ।
ਹੂੰ।
ਤੇਰੀ ਬੱਚੀ ਦੀ ਜਿਹੜੀ ਪੜ੍ਹਾਈ ਆ, ਤੇਰੇ ਬੱਚੇ ਦੀ ਜਿਹੜੀ ਪੜ੍ਹਾਈ ਆ, ਉਹ ਸਾਡੀ ਡਿਊਟੀ ਆ ਨਗਰ ਬੈਠਾ।
ਹੂੰ।
ਅਸੀਂ ਆਪਦੀਆਂ ਦਸਵੰਧ ਮਹੀਨੇ ਬਾਅਦ ਕੱਢਾਂਗੇ, ਤੇਰੇ ਬੱਚੇ ਨੂੰ ਪੜ੍ਹਾਵਾਂਗੇ। ਤੇਰੇ ਕੋਲੇ ਘਰ ਨਹੀਂ ਹੈਗਾ, ਤੈਨੂੰ ਘਰ ਲੈ ਕੇ ਦਿੰਨੇ ਆ।
ਹੂੰ।
ਤੇਰੇ ਕੋਲ ਇੱਧਰ ਕੋਈ ਜਾਣ ਨੂੰ ਸਾਧਨ ਨਹੀਂ ਹੈਗਾ, ਤੈਨੂੰ ਸਾਧਨ ਲੈ ਕੇ ਦਿੰਨੇ ਆ। ਤੇਰੇ ਹਰੇਕ ਤੇਰੀ ਲੋੜ ਪੂਰੀ ਹੋਊਗੀ, ਪਰ ਸਾਡੇ ਬੱਚਿਆਂ ਨੂੰ ਤਾਂ ਸਿੱਧੇ ਰਸਤੇ ਤੇ ਪਾਉਣਾ ਵੀ ਉਹ ਨਸ਼ਿਆਂ ਵੱਲ ਨਾ ਜਾਣ, ਉਹ ਚੰਗੇ ਕਰਮ ਕਰਨ, ਵੱਧ ਤੋਂ ਵੱਧ ਸੰਗਤ ਜੁੜੇ, ਸੰਗਤ ਜੁੜੇ, ਗੁਰਦੁਆਰੇ ਨਾਮ ਸਿਮਰਨ ਹੋਇਆ ਕਰੇ, ਠੀਕ ਆ, ਗੁਰੂ ਇਤਿਹਾਸ ਦੀ ਕਥਾ ਹੋਇਆ ਕਰੇ, ਬੱਚਿਆਂ ਨੂੰ ਸਾਡੇ ਬੱਚਿਆਂ ਨੂੰ ਦਸਾਂ ਗੁਰੂਆਂ ਦੇ ਨਾਂ ਸਿਖਾਓ, ਹਨਾ, ਹੋਰ ਜਿਹੜੀਆਂ ਗੁਰੂ ਗੁਰੂ ਇਤਿਹਾਸ ਆ ਜੋ ਵੀ ਆਪਣਾ ਜਿਹੜਾ ਵੀ ਇਤਿਹਾਸ ਹਨਾ।
ਹੂੰ। ਹੂੰ।
ਹੁਣ ਅੱਜ ਦੇ ਬੱਚਿਆਂ ਨੂੰ ਲੈ ਤੁਸੀਂ ਦੇਖ ਲਿਓ, ਸਾਡੇ ਬੱਚਿਆਂ ਨੂੰ ਦਸਾਂ ਗੁਰੂਆਂ ਦੇ ਨਾਂ ਨਹੀਂ ਪਤਾ, ਸਾਡੇ ਬੱਚਿਆਂ ਨੂੰ ਪੰਜ ਪਿਆਰਿਆਂ ਦੇ ਨਾਂ ਨਹੀਂ ਪਤਾ, ਸਾਡੇ ਬੱਚਿਆਂ ਨੂੰ ਭਾਈ ਤਾਰੂ ਸਿੰਘ ਸੀ ਕੌਣ ਸੀ ਇਹ ਨਹੀਂ ਪਤਾ, ਰਾਂਝਾ ਕੌਣ ਸੀ ਇਹ ਪਤਾ,
ਹੂੰ। ਹੂੰ।
ਠੀਕ ਹੈ ਨਾ। ਸਾਡੇ ਬੱਚਿਆਂ ਨੂੰ ਭਾਈ ਬੋਤਾ ਸਿੰਘ, ਗਰਜਾ ਸਿੰਘ ਕੌਣ ਸੀ ਇਹ ਨਹੀਂ ਪਤਾ, ਇਹ ਨਹੀਂ ਪਤਾ।
ਹੂੰ।
ਹੀਰ ਕੌਣ ਸੀ ਇਹ ਪਤਾ, ਮਜਨੂੰ ਕਿਹੜਾ ਸੀ, ਲੈਲਾ ਕਿਹੜਾ ਸੀ, ਅੱਜ ਦਾ ਗਾਇਕ ਕਿਹੜਾ ਵਾ, ਇਹ ਸਾਰਾ ਪਤਾ।
ਹੂੰ। ਹੂੰ।
ਐਕਟਰ ਕਿਹੜਾ ਉਹਦੇ ਬਾਰੇ ਪਤਾ।
ਬਾਬੂ ਜੀ, ਬੱਚੇ ਕਿਉਂ ਨਹੀਂ ਜੁੜ ਰਹੇ ਮਤਲਬ ਵੀ ਸ- ਅਹ ਸਿੱਖੀ ਨਾਲ?
ਦੇਖੋ
ਵੀ ਇਹਨਾਂ ਚੀਜ਼ਾਂ ਦੀ ਜ਼ਿਆਦਾ ਨੌਲੇਜ ਆ ਤੇ ਇਤਿਹਾਸ ਦੀ ਘੱਟ ਆ, ਮਤਲਬ ਇਹਦੇ ਪਿੱਛੇ ਕੀ ਕਾਰਨ ਨੇ?
ਬੱਚੇ ਨਹੀਂ, ਦੇਖੋ ਬੱਚੇ ਪਾਣੀ ਦੀ ਨਿਆਈ ਹੁੰਦੇ ਨੇ।
ਹੂੰ।
ਸਿਆਣਿਆਂ ਤੋਂ ਸੁਣਿਆ, ਮਹਾਂਪੁਰਖਾਂ ਤੋਂ ਸੁਣਿਆ, ਪਾਣੀ ਦੇ ਵਿੱਚ ਜਿੱਦਾਂ ਦਾ ਤੁਸੀਂ ਰੰਗ ਘੋਲੋਗੇ, ਪਾਣੀ ਨੇ ਉਦਾਂ ਦਾ ਰੰਗ ਫੜ ਲਿਆ।
ਹੂੰ।
ਬੱਚਿਆਂ ਦੇ ਵਿੱਚ ਜਿੱਦਾਂ ਦਾ ਰੰਗ ਤੁਸੀਂ ਘੋਲੋਗੇ, ਬੱਚਿਆਂ ਨੇ ਅੱਜ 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 ਦੇ ਸਮੇਂ ਦੇ ਵਿੱਚ ਲੱਚਰਤਾ ਵਾਲੀ ਆ, ਹੈਗੇ ਨਾ ਲੱਚਰਤਾ, ਠੀਕ ਆ, ਲੱਚਰਤਾ ਵਧੀ ਕਿਉਂ?
ਹੂੰ। ਹੂੰ। ਹੂੰ।
ਅਸੀਂ ਵਧਾਈ, ਸਾਡੇ ਲੋਕਾਂ ਨੇ ਵਧਾਈ, ਸਾ ਧਿਆਨ ਨਹੀਂ ਦਿੱਤਾ।
ਹੂੰ। ਹੂੰ।
ਬਾਕੀ ਕਿੰਨੇ ਸ਼੍ਰੋਮਣੀ ਕਮੇਟੀ ਆ ਆਪਣੀ, ਸ਼੍ਰੋਮਣੀ ਕਮੇਟੀ ਗੁਰੂ ਇੰਨਾ ਪੈਸਾ ਚੜਦਾ ਵਾ, ਇੰਨਾ ਮਾਇਆ ਸੰਗਤ ਦਿੰਦੀ ਹੈ ਵੀ ਚਾਹੀ ਸੋਨੇ ਦਾ ਮੰਦਰ ਤਾਂ ਪਹਿਲਾਂ ਹੀ ਹੈ ਹਰਿਮੰਦਰ ਸਾਹਿਬ ਆਪਣਾ, ਹਨਾ।
ਹੂੰ। ਹੂੰ।
ਤੇ ਕੋਈ ਸ਼੍ਰੋਮਣੀ ਕਮੇਟੀ ਦਾ ਇਦਾਂ ਦਾ ਕੋਈ ਸੁਣਿਆ ਪਿੰਡਾਂ ਦੇ ਵਿੱਚ ਕੋਈ ਸਕੂਲ ਹੈਗੇ ਨੇ ਜਿੱਥੇ ਬੱਚੇ ਫ੍ਰੀ ਪੜ੍ਹਦੇ ਹੋਣ? ਨਹੀਂ ਹੈ।
ਹੂੰ।
ਕਿੱਧਰ ਜਾਂਦਾ ਵਾ?
ਨਹੀਂ, ਸ਼੍ਰੋਮਣੀ ਕਮੇਟੀ ਨਹੀਂ ਕੁਛ ਇਹਦੇ ਲਈ ਕਰਦੀ ਹੈ ਵੀ ਗ੍ਰੰਥੀ ਸਿੰਘਾਂ ਨੂੰ ਵੀ ਏਦਾਂ ਏਦਾਂ ਭਾਈ ਇਹਨਾਂ ਦੀਆਂ ਬੇਸਿਕ ਲੋੜਾਂ ਵੀ ਪੂਰੀਆਂ ਕਰਨੀਆਂ ਨੇ, ਤੁਸੀਂ ਤੁਸੀਂ ਇਹਨਾਂ ਨੂੰ ਐ ਨਹੀਂ ਰੱਖ ਸਕਦੇ। ਉਹ ਕੋਈ ਉਪਰਾਲਾ ਕਰ ਰਹੇ ਨੇ?
ਦੇਖੋ, ਉਹਨਾਂ ਵੱਲੋਂ ਉਪਰਾਲਾ ਤੁਸੀਂ ਕਦੇ ਸੁਣਿਆ? ਕਦੇ ਵੀਡੀਓ ਆਈ ਆ ਉਹਨਾਂ ਦੀ ਕਦੇ ਸਾਹਮਣੇ? ਮੈਂ ਤਾਂ ਕਦੇ ਸੁਣਿਆ ਨਹੀਂ ਵੀ ਕੋਈ ਉਪਰਾਲਾ ਹੈ।
ਹੂੰ
ਵੱਡੀਆਂ ਵੱਡੀਆਂ ਸੰਸਥਾ ਨੇ, ਸੁਣਿਓ ਗੱਲ, ਵੱਡੀਆਂ ਵੱਡੀਆਂ ਸੰਸਥਾ ਨੇ, ਵੱਡੇ ਵੱਡੇ ਗੁਰਦੁਆਰੇ ਨੇ ਆਪਣੇ ਆਲੇ ਦੁਆਲੇ ਪਿੰਡਾਂ ਦੇ ਵਿੱਚ, ਮੈਂ ਨਾਂ ਨਹੀਂ ਲੈਣਾ, ਫਿਰ ਗੱਲ ਹੋਰ ਹੋ ਜਾਂਦੀ ਆ।
ਹੂੰ ਹੂੰ ਹੂੰ
ਵੱਡੇ ਵੱਡੇ ਡੇਰੇ ਨੇ, ਹਨਾ, ਕਦੇ ਉਹਨਾਂ ਨੇ ਨਹੀਂ ਸੋਚਿਆ ਗ੍ਰੰਥੀ ਸਿੰਘਾਂ ਬਾਰੇ। ਹਾਂ, ਗ੍ਰੰਥੀ ਸਿੰਘ ਬਣਾ ਜ਼ਰੂਰ ਦੇਣਗੇ ਉਹ ਡੇਰੇ।
ਮਜਬੂਰੀ ਕੀ ਹੈ ਕਿਸੇ, ਮਤਲਬ ਇਹ ਸੌਖਾ ਇੱਕ ਮਤਲਬ ਕਹਿੰਦਾ ਵੀ ਪੰਜਾਬੀ ਆਉਂਦੀ ਹੈ ਯਾਰ ਗ੍ਰੰਥੀ ਸਿੰਘ ਬਣ ਗਏ, ਜਾਂ ਮਤਲਬ ਹੂੰ ਹੂੰ
ਉਹ ਮੇਰੀ ਗੱਲ ਸੁਣੋ, ਨਹੀਂ ਦੇਖੋ ਸੌਖਾ ਸੌਖਾ ਤਾਂ ਹੈ ਨਹੀਂਗਾ ਜੀ, ਗ੍ਰੰਥੀ ਸਿੰਘ ਬਣਨਾ ਸੌਖਾ ਤਾਂ ਹੈ ਨਹੀਂ। ਹੁਣ ਮੈਂ ਦੋ ਵਜੇ ਉੱਠਦਾ
ਡੇਲੀ
ਡੇਲੀ, ਹੁਣ ਦੋ ਵਜੇ ਉੱਠਣਾ ਸੌਖਾ?
ਬਹੁਤ ਔਖਾ, ਸਵੇਰੇ ਉੱਠਣਾ ਤਾਂ ਸਭ ਤੋਂ ਵੱਧ।
ਹੁਣ ਗਰਮੀਆਂ 'ਚ ਹਰ ਇੱਕ ਕੋਈ ਉੱਠ ਖੜੂ, ਅੰਮ੍ਰਿਤ ਵੇਲੇ ਉੱਠ ਖੜੂਗਾ।
ਹੂੰ ਸਰਦੀਆਂ ਚ ਹੂੰ ਤੇ ਡਿਊਟੀ ਆ, ਇੰਨਾ ਔਖਾ ਚੌਵੀ ਘੰਟੇ ਵੀ ਪਹਿਰਾ ਵੀ ਰੱਖਣਾ ਵਾ ਗੁਰੂ ਗ੍ਰੰਥ ਸਾਹਿਬ ਜੀ ਦੇ, ਫਿਰ ਵੀ ਤਨਖਾਹ ਕਿਉਂ ਘੱਟ ਆ?
ਗ੍ਰੰਥੀ ਸਿੰਘ ਬਣਨਾ ਸੌਖਾ ਤਾਂ ਹੈ ਨਹੀਂ।
ਤੇ ਜਿਹੜਾ ਬੰਦਾ ਉਹਨਾਂ ਦੀ ਰਾਖੀ ਕਰਦਾ ਉਹਨੂੰ ਤੁਸੀਂ ਪੰਜ ਚਾਰ ਹਜ਼ਾਰ ਤੇ ਰੱਖੀ ਬੈਠੇ ਹੋ, ਇਹ ਕਿਉਂ ਆ? ਮਤਲਬ ਉਹਦੀ ਤਨਖਾਹ ਕਿਉਂ ਆ? ਉਹਦੇ ਜਵਾਕ ਨੇ, ਇਹ ਜਿਵੇਂ ਪੰਚਾਇਤ ਬਦਲਦੀ ਆ ਨਾਲ ਹੀ ਗ੍ਰੰਥੀ ਸਿੰਘ ਜਾਂਦਾ ਉਹਦੇ। ਇਹ ਮੈਂ ਕਈ ਵਾਰ ਦੇਖਿਆ ਹੋਇਆ, ਮੈਂ ਬੱਚਿਆਂ ਦੀ ਪੜ੍ਹਾਈ ਦਾ ਵੀ ਨੁਕਸਾਨ ਹੁੰਦਾ ਜਦੋਂ ਗ੍ਰੰਥੀ ਸਿੰਘ ਆ ਉਹਦਾ ਜਵਾਕ ਕਿਸੇ ਸਕੂਲ ਦੇ ਵਿੱਚ ਲਾ ਦਿੰਦਾ, ਉਸ ਤੋਂ ਬਾਅਦ ਉਹਨੂੰ ਕੱਢ ਦਿੱਤਾ ਜਾਂਦਾ, ਕਿਉਂਕਿ ਗ੍ਰੰਥੀ ਸਿੰਘ ਦੀ ਤਾਂ ਕੋਈ ਚੱਲਦੀ ਨਹੀਂ ਹੈਗੀ ਪੰਚਾਇਤ ਦੇ ਸਾਹਮਣੇ, ਕੋਈ ਉਹਦੇ ਕੋਲ ਰਾਈਟ ਨਹੀਂ ਹੈਗਾ ਵੀ ਮੈਂ ਇੱਥੇ ਸਟੇ ਕਰ ਲਾਂ।
ਦੇਖੋ ਪਤਾ ਦੇਖੋ ਰਾਈਟ ਪਤਾ ਕੀ ਆ, ਰਾਈਟ ਉਹਦੇ ਵਿੱਚ ਇਹ ਹੁੰਦਾ ਵਾ ਵੀ ਸਟੈਂਡ ਤਾਂ ਉਹ ਤਾਂ ਲਵੇ ਜਿਹਦੇ ਕੋਲ ਨਾਲ ਕੋਈ ਖੜਾ ਹੋਵੇ।
ਏਦਾਂ ਦਾ ਕੋਈ ਰਾਈਟ ਹੋਣਾ ਚਾਹੀਦਾ ਜਾਂ ਨਹੀਂ? ਹੂੰ
ਸ਼੍ਰੋਮਣੀ ਕਮੇਟੀ ਸਾਡੇ ਨਾਲ ਨਹੀਂ ਖੜਦੀ, ਸਿੱਧੀ ਜਿਹੀ ਗੱਲ ਆ।
ਹੂੰ
ਆਪਣੇ ਕੋਲੇ ਸ਼੍ਰੋਮਣੀ ਕਮੇਟੀ ਪਿੰਡਾਂ ਦੇ ਵਿੱਚ, ਸ਼੍ਰੋਮਣੀ ਪਿੰਡਾਂ ਦੇ ਵਿੱਚ ਗੁਰਦੁਆਰੇ ਬਣੇ ਹੋਏ ਨੇ, ਉਹ ਸਾਰੇ ਪਿੰਡਾਂ ਦੇ ਗੁਰਦੁਆਰਿਆਂ ਨੂੰ ਇੱਕ ਕਾਗਜ਼ ਤੇ ਲਿਖ ਲੈਣ ਸਾਰੇ, ਉਹਨਾਂ ਦਾ ਸਾਰਿਆਂ ਦਾ ਕਾਗਜ਼ ਬਣਾ ਲੈਣ ਵੀ ਇੱਕ ਪਿੰਡ 'ਚ ਕਿੰਨੇ ਗੁਰਦੁਆਰੇ ਨੇ, ਇੱਕ ਪਿੰਡ ਦੇ ਵਿੱਚ ਜਿੰਨੇ ਗੁਰਦੁਆਰੇ ਨੇ ਪਹਿਲਾਂ ਤਾਂ ਉਹਨੂੰ ਇੱਕ ਕੀਤਾ ਜਾਵੇ।
ਹੂੰ ਹੂੰ ਹੂੰ
ਸ਼੍ਰੋਮਣੀ ਕਮੇਟੀ ਕਰ ਸਕਦੀ ਆ।
ਹੂੰ
ਅਕਾਲ ਤਖਤ ਜਿਹੜੇ ਹੁਣ ਜਥੇਦਾਰ ਨੇ ਆਪਣੇ, ਉਹਨਾਂ ਦਾ ਮੈਂ ਨਾਂ ਭੁੱਲ ਜਾਂਦਾ ਵਿਚਾਰਿਆਂ ਦਾ, ਤੇ ਉਹਨਾਂ ਨੂੰ ਆਪਣੇ ਮਗਰ ਉਹਨਾਂ ਦੇ ਗੜਗੱਜ ਸਿੰਘ ਲੱਗਦਾ ਹਨਾ, ਵੀ ਆਪਣੇ ਮੂਹਰੇ ਪਤਾ ਨਹੀਂ ਉਹਨਾਂ ਦਾ ਨਾਂ ਕੀ ਆ, ਬਾਬਾ ਕੁਲਦੀਪ ਸਿੰਘ ਜੀ ਕਿਹੜਾ ਨਾ, ਗਿਆਨੀ ਕੁਲਦੀਪ ਸਿੰਘ, ਉਹ ਉਹ ਹੁਣ ਸਟੈਂਡ ਲੈ ਰਹੇ ਨੇ।
ਹੂੰ ਹੂੰ ਹੂੰ
ਸਟੈਂਡ ਇਹ ਲੈਣ ਵੀ ਪਹਿਲਾਂ ਤਾਂ ਗੁਰਦੁਆਰਾ ਜਿਹੜਾ ਪਿੰਡਾਂ ਦੇ ਵਿੱਚ ਨੇ, ਜਿੰਨੇ ਪਿੰਡਾਂ ਦੇ ਵਿੱਚ ਨੇ, ਉੱਥੋਂ ਇਹ ਐਲਾਨ ਕਰ ਦੇਣ ਵੀ ਭਾਈ ਗੁਰਦੁਆਰੇ ਇੱਕ ਹੋਵੇ, ਮਹਾਰਾਜ ਦੇ ਸਰੂਪ ਜੇ ਵੱਧ ਨੇ ਤਾਂ ਅਸੀਂ ਲੈ ਕੇ ਜਾਂਦੇ ਹਾਂ, ਨਾਲ ਇਤਿਹਾਸ ਗੁਰਦੁਆਰੇ।
ਹੂੰ ਹੂੰ
ਹੁਣ ਆਪਣੀ ਤਿੰਨ ਨੇ,
ਪਰ ਉਹਦੇ ਨਾਲ ਜੇ ਇਹ ਕਦਮ ਚੱਕਣਾ, ਤੁਹਾਨੂੰ ਨੀ ਲੱਗਦਾ ਵੀ ਸੁਸਾਇਟੀ ਦੇ ਵਿੱਚ ਵੱਖ-ਵੱਖ ਵਰਗਾਂ ਦੇ ਨਾਲ ਕਲੈਸ਼ ਹੋਊਗਾ ਆਪਸ ਵਿੱਚ?
ਠੀਕ ਹੈ ਨਾ, ਨਹੀਂ ਹੁੰਦਾ, ਬਿਲਕੁਲ ਨਹੀਂ ਹੁੰਦਾ। ਜਥੇਦਾਰ ਕਿਹੜਾ ਚਾਹੀਦਾ ਸਾਡਾ? ਜਦੋਂ ਜਥੇਦਾਰ ਦਾ ਹੁਕਮ ਹੋਊਗਾ ਨਾ, ਜਥੇਦਾਰ ਦਾ ਹੁਕਮ ਹੋਊਗਾ ਵੀ ਭਾਈ ਦੇਖੋ ਇਹ ਇਦਾਂ ਹੋਣਾ, ਆਪਦਾ ਰਲ ਕੇ ਰਹੋ, ਹੋ ਹੀ ਨਹੀਂ ਸਕਦਾ।
ਹੂੰ ਤੇ ਫਿਰ ਉੱਥੇ ਜਿਹੜਾ ਇਹ ਜਿਵੇਂ ਤੁਸੀਂ ਕਹਿੰਦੇ ਵੀ ਇੱਕ ਕਰਨ ਦੀ ਗੱਲ ਕਰਦੇ ਹੋ, ਫਿਰ ਉੱਥੇ ਪ੍ਰਧਾਨਾਂ ਦਾ ਨੀ ਰੌਲਾ ਪਊਗਾ ਵੀ ਯਾਰ ਵੀ ਤੂੰ ਆ ਏਦਾਂ?
ਯਾਰ ਰੌਲੇ ਤਾਂ ਘੜੰਮ ਚੌਧਰੀਆਂ ਦਾ, ਰੌਲਾ ਹੀ ਘੜੰਮ ਚੌਧਰੀਆਂ ਦਾ, ਘੜੰਮ ਚੌਧਰੀਆਂ ਦਾ ਗੰਦ ਪਾਇਆ ਹੋਇਆ ਹਨਾ।
ਹੂੰ ਫਿਰ ਉਹੀ ਤਾਂ ਹੈ ਵੀ ਉਹਦਾ ਹੱਲ ਕੀ ਆ?
ਉਹਦਾ ਉਹਦਾ ਹੱਲ ਇਹ ਆ ਵੀ ਇੱਕ ਤਾਂ ਪਹਿਲੀ ਗੱਲ ਆ, ਜਾਂ ਸਾਡੇ ਪਾਰਟੀ ਸਿੰਘਾਂ ਦਾ ਸਟੈਂਡ ਨਹੀਂ ਹੈਗਾ।
ਅੱਛਾ।
ਸਿੱਧੀ ਜਿਹੀ ਗੱਲ ਆਪਣੇ ਕੋਲ ਪਾਠੀ ਸਿੰਘਾਂ ਦਾ ਸਟੈਂਡ ਵੀ ਨਹੀਂ ਹੈਗਾ। ਕਿਉਂ ਪਾਠੀ ਸਿੰਘਾਂ ਦਾ ਸਟੈਂਡ ਮੈਂ ਤਾਂ ਕਹਿ ਰਿਹਾ ਵਾਂ, ਹੁਣ ਮੰਨ ਕਿਸੇ ਕਮੇਟੀ ਦੇ ਨਾਲ ਝਗੜਾ ਹੋਇਆ ਗ੍ਰੰਥੀ ਸਿੰਘ, ਹਾਲੇ ਗ੍ਰੰਥੀ ਸਿੰਘ ਆਪਦੀ ਜਗ੍ਹਾ ਤੇ ਸਹੀ ਆ, ਬਿਲਕੁਲ ਆਪਦੇ ਅਸੂਲਾਂ ਤੇ ਸਹੀ ਆ, ਕਹਿਣੀ ਕਰਨੇ 'ਚ ਪੂਰਾ ਪੱਕਾ ਵਾ, ਉਹਨੂੰ ਨਜਾਇਜ਼ ਤੰਗ ਕੀਤਾ ਜਾਂਦਾ।
ਹੂੰ।
ਉਸ ਤੋਂ ਬਾਅਦ ਦੇ ਵਿੱਚ ਉਹਨੂੰ ਉਹਨੂੰ ਕਮੇਟੀ ਵਾਲੇ ਕਿਉਂ ਕਹਿੰਦੇ ਨੇ, ਕਰਮ ਚੌਧਰੀ ਕਿਉਂ ਕਹਿੰਦੇ ਨੇ, ਬਾਬਾ ਜਾਣਾ ਜਾ ਸਾਡੇ ਕੋਲੇ ਪਾਠੀ ਬਥੇਰੇ ਨੇ। ਕਿਉਂ ਕਹਿੰਦੇ ਨੇ? ਕਿਉਂਕਿ ਉਹਨਾਂ ਨੂੰ ਪਤਾ, ਕਿਉਂਕਿ ਉਹਨਾਂ ਨੂੰ ਉਹਨਾਂ ਨੂੰ ਪਤਾ ਉਹਨਾਂ ਨੂੰ ਪਤਾ ਵੀ ਅਸੀਂ ਕੋਈ ਨਾ ਕੋਈ ਕੋਈ ਨਾ ਕੋਈ ਇੱਥੋਂ ਫੜ ਲਿਆਉਣਾ ਵਾ ਮਾੜਾ ਮੋਟਾ।
ਕੀ ਪ- ਪਾਠੀ ਹੈਗੇ ਆ ਜ਼ਿਆਦਾ? ਮਤਲਬ ਉਹੀ ਤਾਂ ਗੱਲ ਆ ਵੀ ਹਰੇਕ ਹੀ।
ਤਾਂ ਕੀ ਨੇ ਵੀਰ ਜੀ, ਜਿਵੇਂ ਹੁਣ ਮੰਨ ਤੁਸੀਂ ਪੰਜਾਬੀ ਜਾਣਦੇ ਹੋ ਹਨਾ, ਤੁਸੀਂ ਇਕੱਲੇ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਲੈ ਲਈ, ਕੰਪਲੀਟ ਉਹਨੂੰ ਪੜ੍ਹਨਾ ਸਿੱਖ ਲਿਆ ਬਸ।
ਹੂੰ। ਠੀਕ ਆ। ਹੂੰ ਹੂੰ
ਜਦੋਂ ਤੁਸੀਂ ਉਹਨੂੰ ਕੰਪਲੀਟ ਸਾਰਾ ਪੜ੍ਹਨਾ ਸਿੱਖ ਲਿਆ, ਉਹਦੀ ਰਹਿਤ ਮਰਿਆਦਾ ਸਿੱਖ ਲਈ ਹਨਾ, ਵੀ ਰਹਿਤ ਮਰਿਆਦਾ ਦੇ ਵਿੱਚ ਕਿਵੇਂ ਰਹਿਣਾ, ਉਹਦੀ ਰਹਿਤ ਮਰਿਆਦਾ ਇਹ ਆ, ਅਖੰਡ ਪਾਠ ਸਾਹਿਬ ਆਰੰਭ ਕਰਨਾ ਉਹਦੀ ਮਰਿਆਦਾ ਕੀ ਹੈ, ਸਹਿਜ ਪਾਠ ਆਰੰਭ ਕਰਨਾ ਉਹਦੀ ਮਰਿਆਦਾ ਕੀ ਹੈ, ਅਰਦਾਸ ਮਰਗ ਸਮੇਂ ਕਿਹੜੀ ਕਰਨੀ ਹੈ, ਜੋ ਵੀ ਹੈ ਰਹਿਤ ਮਰਿਆਦਾ ਉਹ ਜੋ ਸਿੱਖ ਲਈ ਤੁਸੀਂ ਇੱਕ ਵਾਰ ਕੰਪਲੀਟ ਹਨਾ, ਤੁਸੀਂ ਪਾਠੀ ਹੋ।
ਹੂੰ ਹੂੰ।